ਅੱਜ ਸਿੱਧੂ ਦੇ ਕੇਸ ਦੀ ਪੇਸ਼ੀ ਸੀ ਜੀ ਮਾਨਸਾ ਅਦਾਲਤ ਦੇ ਵਿੱਚ, ਕੀ ਕੁਝ ਜਿਹੜਾ ਅੱਜ ਅਹਿਮ ਰਿਹਾ?
ਹਾਂਜੀ ਬੇਟਾ, ਅੱਜ 16 ਦੀ ਕੇਸ ਲੱਗਿਆ ਹੋਇਆ ਤੇ ਅੱਜ ਪੇਸ਼ੀ ਸੀਗੀ ਤੇ ਵਕੀਲ ਸਾਹਿਬਾਨ ਤੋਂ ਪਤਾ ਲੱਗਿਆ ਵੀ ਅਗਲੀ ਪੇਸ਼ੀ ਹੈ ਜਿਹੜੀ 30 ਤਰੀਕ ਦੀ ਪਈ ਹੈ ਇਸੇ ਮਹੀਨੇ ਦੀ। ਤਾਂ ਵਧੀਆ ਚੱਲ ਰਿਹਾ ਸਿਸਟਮ ਸਾਰਾ।
ਕੀ ਲੱਗਦਾ ਜਿਸ ਤਰ੍ਹਾਂ ਪੁਰਾਣੀਆਂ ਰਿਕਾਰਡਿੰਗਾਂ ਬਾਰੇ ਜਾਂ ਹੋਰ ਉਹ ਗੱਲ ਕੀਤੀ ਸੀ, ਉਹਦਾ ਕੋਈ ਅੱਗੇ ਕੋਈ ਪ੍ਰੋਸੈਸ ਹੋਇਆ ਜੀ?
ਹਾਂਜੀ, ਉਹ ਜਿਹੜੀ 173 4 ਦੀ ਕਾਰਵਾਈ ਹੋ ਗਈ ਸੀ ਪਿਛਲੀ ਦਫਾ ਜਿਹੜੀ ਆ, ਉਹਨੂੰ ਅਦਾਲਤ ਨੇ ਰਿਕਾਰਡ ਤੇ ਲੈ ਲਿਆ। ਸਾਰੀ ਇੰਟਰਵਿਊ ਜੋ ਆਪਾਂ ਚਾਹੁੰਦੇ ਸੀ ਉੱਦਾਂ ਹੋ ਗਿਆ।
ਗਵਾਹਾਂ ਨੂੰ ਲੈ ਕੇ ਸਸਪੈਂਸ ਜਿਹਾ ਰਹਿੰਦਾ ਸੀਗਾ ਜੀ, ਗਵਾਹ ਪੇਸ਼ ਹੋਏ ਨੇ ਜੀ ਅੱਜ?
ਨਹੀਂ, ਗਵਾਹ ਆਉਂਦੇ ਹੀ ਰਹਿੰਦੇ ਆ ਬੇਟਾ, ਉਹ ਤੌਰ ਤਰੀਕਾ ਸਾਰਾ ਵਕੀਲ ਸਾਹਿਬਾਨ ਦੀ ਰਾਏ ਮੁਤਾਬਕ ਉਹਨਾਂ ਨੂੰ ਕਹਿੰਦੇ ਨੇ, ਕੋਈ ਇੱਦਾਂ ਦੀ ਪ੍ਰੋਬਲਮ ਨਹੀਂ, ਸਭ ਠੀਕ ਹੈ।